ਹਲਵਾਈ ਵਰਗਾ ਬਿਲਕੁਲ ਜਾਲੀਦਾਰ ਪਰਫੈਕਟ ਘੇਵਰ, ਜੋ ਕਿ ਬਾਜ਼ਾਰ ਵਿੱਚ ਮਿਲਣ ਵਾਲੀ ਬਹੁਤ ਹੀ ਮਹਿੰਗੀ ਰੈਸਪੀ ਹੈ, ਤੇ ਅਸੀਂ ਇਸ ਨੂੰ ਘਰ ਵਿੱਚ ਹੀ ਬਹੁਤ ਹੀ ਸਸਤੇ ਵਿੱਚ, 20-30 ਰੁਪਏ ਵਿੱਚ ਹੀ ਆਸਾਨੀ ਦੇ ਨਾਲ ਵਿਦ ਟ੍ਰਿਕਸ ਦੇ ਅਸੀਂ ਘਰ ਵਿੱਚ ਹੀ ਬਣਾ ਸਕਦੇ ਹਾਂ। ਤੇ ਅਸੀਂ ਇਸ ਨੂੰ ਬਿਲਕੁਲ ਦੋ ਤਰੀਕੇ ਨਾਲ ਬਣਾਵਾਂਗੇ। ਅਸੀਂ ਇਸ ਨੂੰ ਸ਼ੂਗਰ ਫ੍ਰੀ ਵੀ ਬਣਾਵਾਂਗੇ, ਜੋ ਸ਼ੂਗਰ ਦੇ ਪੇਸ਼ੈਂਟ ਨੇ, ਤਾਂ ਜੋ ਉਹ ਵੀ ਖਾ ਸਕਣ, ਤੇ ਅਸੀਂ ਮਿੱਠੇ ਵਾਲੀ ਵੀ ਬਣਾਵਾਂਗੇ। ਤੇ ਤੁਸੀਂ ਕਿਸੇ ਵੀ ਤਿਉਹਾਰ, ਚਾਹੇ ਦੀਵਾਲੀ ਹੋਏ, ਰੱਖੜੀ ਹੋਏ ਜਾਂ ਤੀਜ ਹੋਏ, ਉਸ ਤੇ ਇਸ ਨੂੰ ਸਪੈਸ਼ਲੀ ਬਣਾ ਸਕਦੇ ਹੋ ਬਹੁਤ ਆਸਾਨ ਤਰੀਕੇ ਦੇ ਨਾਲ ਘਰ ਵਿੱਚ ਹੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਨ ਤੇ ਸਵਾਗਤ ਹੈ ਤੁਹਾਡੇ ਸਭ ਦਾ ਮੇਰੇ ਚੈਨਲ Harsimran Jaura food & life ਦੇ ਵਿੱਚ। ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਤਾਂ ਪਲੀਜ਼ ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਸੀਂ ਆਉਣ ਵਾਲੀ ਮੇਰੀ ਸਾਰੀ ਵੀਡੀਓਜ਼ ਨੂੰ ਦੇਖ ਸਕੋ। ਤੇ ਇਹ ਬਿਲਕੁਲ ਫ੍ਰੀ ਹੈ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।
ਹਲਵਾਈ ਵਰਗਾ ਜਾਲੀਦਾਰ ਘੇਵਰ ਬਣਾਉਣ ਦੇ ਲਈ ਰੈਸਪੀ ਸ਼ੁਰੂ ਕਰਦੇ ਹਾਂ। ਔਰ ਇਹਦੇ ਲਈ ਮੈਂ ਦੇਸੀ ਘੀ ਲਿਆ ਹੈ ਤੇ ਅਸੀਂ ਉਸ ਨੂੰ ਚੰਗੀ ਤਰ੍ਹਾਂ ਮੈਲਟ ਕਰ ਲਿਆ ਹੈ। 4 ਵੱਡੇ ਚਮਚ ਮੈਂ ਘੀ ਲੈ ਰਹੀ ਹਾਂ। ਤੇ ਤੁਸੀਂ ਇਹਦਾ ਜੋ ਬੈਟਰ ਬਣਾਉਣ ਦੇ ਲਈ ਘੀ ਹੀ ਲਓਗੇ, ਔਰ ਜੋ ਤੁਸੀਂ ਫਰਾਈ ਕਰਨਾ ਹੈ, ਤੁਸੀਂ ਤੇਲ ਵਿੱਚ ਵੀ ਕਰ ਸਕਦੇ ਹੋ ਜਾਂ ਘੀ ਵਿੱਚ ਵੀ, ਪਰ ਜੋ ਇਹ ਸਟੈਪ ਹੈ, ਤੁਸੀਂ ਜੋ ਕਰਨਾ ਹੈ ਬੈਟਰ ਬਣਾਉਣ ਦੇ ਲਈ, ਉਹ ਤੁਸੀਂ ਘੀ ਹੀ ਯੂਜ਼ ਕਰੋਗੇ। ਘੀ ਦੇ ਨਾਲ ਹੀ ਬੈਟਰ ਬਣੇਗਾ, ਦੇਸੀ ਘੀ ਦੇ ਨਾਲ। ਤੇ ਅਸੀਂ 4 ਵੱਡੇ ਚਮਚ ਜੋ ਦੇਸੀ ਘੀ ਪਿਘਲਿਆ ਹੋਇਆ ਲੈ ਲਿਆ ਹੈ। ਤੇ ਆਈਸ ਕਿਊਬ ਵੀ ਲੈ ਸਕਦੇ ਹੋ। ਮੈਂ ਇੱਕ ਕੌਲੀ ਦੇ ਵਿੱਚ, ਕਟੋਰੀ ਦੇ ਵਿੱਚ ਇੱਕ ਉਹਦਾ ਟੁਕੜਾ ਜਮਾ ਲਿਆ ਹੈ। ਇਸ ਤਰ੍ਹਾਂ ਈਜ਼ੀ ਰਹੇਗਾ ਹੱਥ ਵਿੱਚ ਪਕੜਨ ਦੇ ਲਈ। ਤੁਸੀਂ ਆਈਸ ਕਿਊਬਸ ਵੀ ਲੈ ਸਕਦੇ ਹੋ। ਤੇ ਅਸੀਂ ਜੋ ਆਈਸ ਦਾ ਕਿਊਬਸ ਹੈ ਵੱਡਾ ਵਾਲਾ, ਉਹਨੂੰ ਇਸ ਤਰ੍ਹਾਂ ਰੱਬ ਕਰਾਂਗੇ ਘੀ ਦੇ ਉੱਤੇ ਤੇ ਚੰਗੀ ਤਰ੍ਹਾਂ ਇਸ ਤਰ੍ਹਾਂ ਜੰਮ ਜਾਏਗਾ। ਤੇ ਅਸੀਂ ਇਸ ਨੂੰ ਚਲਾਉਂਦੇ ਰਹਿਣਾ ਹੈ ਜਦੋਂ ਤੱਕ ਕਿ ਅੱਛੀ ਤਰ੍ਹਾਂ ਜੋ ਸਾਡਾ ਘੀ ਹੈ ਇਸ ਤਰ੍ਹਾਂ ਵਾਈਟ ਨਹੀਂ ਹੋ ਜਾਂਦਾ। ਅਸੀਂ ਇਸ ਨੂੰ ਰੱਬ ਕਰਦੇ ਰਵਾਂਗੇ ਬਰਫ਼ ਦੇ ਟੁਕੜੇ ਨੂੰ। ਔਰ ਉਸ ਤੋਂ ਬਾਅਦ ਜੋ ਉਹਦਾ ਐਕਸਟਰਾ ਪਾਣੀ ਹੈ, ਫਾਲਤੂ ਪਾਣੀ ਅਸੀਂ ਨਿਕਾਲ ਲੈਣਾ ਹੈ। ਤੇ ਘੀ ਨੂੰ ਅਸੀਂ ਚੰਗੀ ਤਰ੍ਹਾਂ ਹੁਣ ਫੈਂਟਣਾ ਹੈ, ਬਹੁਤ ਅੱਛੀ ਤਰ੍ਹਾਂ ਹੱਥਾਂ ਦੇ ਨਾਲ ਕਰਨਾ ਹੈ। ਇਹ ਵਾਲਾ ਜੋ ਸਾਰਾ ਕੰਮ ਹੈ ਤੁਸੀਂ ਮਿਕਸੀ ਵਿੱਚ ਵੀ ਕਰ ਸਕਦੇ ਹੋ, ਅਗਰ ਤੁਸੀਂ ਹੱਥਾਂ ਨਾਲ ਨਹੀਂ ਕਰਨਾ ਚਾਹੁੰਦੇ। ਤੁਸੀਂ ਮਿਕਸਿੰਗ ਜਾਰ ਹੈ ਜੋ, ਉਹਦੇ ਵਿੱਚ ਇਸੇ ਤਰ੍ਹਾਂ ਹੀ ਘੀ ਦੇ 4 ਵੱਡੇ ਚਮਚ ਪਾ ਕੇ, ਬਰਫ਼ ਦੇ ਕ੍ਰਸ਼ ਕੀਤੀ ਜਾਂ ਕਿਊਬਸ ਪਾ ਕੇ ਉਹਨੂੰ ਪਹਿਲੇ ਥੋੜ੍ਹਾ ਜਿਹਾ ਘੁਮਾ ਲਓਗੇ ਤੇ ਇਸ ਤਰ੍ਹਾਂ ਫੈਂਟ ਲਓਗੇ। ਤੇ ਅਸੀਂ ਇਸ ਨੂੰ ਹੱਥਾਂ ਨਾਲ ਇਸ ਤਰ੍ਹਾਂ ਰੱਬ ਕਰ ਲਿਆ, ਚੰਗੀ ਤਰ੍ਹਾਂ ਫੈਂਟ ਲਿਆ ਹੈ। ਬਿਲਕੁਲ ਕਰੀਮੀ ਟੈਕਸਚਰ ਹੋ ਜਾਣਾ ਚਾਹੀਦਾ, ਬਿਲਕੁਲ ਮੱਖਣ ਦੀ ਤਰ੍ਹਾਂ ਜਿੰਨੀ ਦੇਰ ਹੋ ਨਹੀਂ ਆਉਂਦਾ ਅਸੀਂ ਇਸ ਨੂੰ ਫੈਂਟਣਾ ਹੈ। ਉਸ ਤੋਂ ਬਾਅਦ ਮੈਂ 200 ਗ੍ਰਾਮ ਮੈਦਾ ਲਿਆ ਹੈ ਤੇ ਮੈਦੇ ਨੂੰ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਐਡ ਕਰਾਂਗੇ। ਤੇ ਥੋੜ੍ਹਾ ਜਿਹਾ ਮੈਦਾ ਇਹਦੇ ਵਿੱਚ ਪਾ ਕੇ ਮੈਂ ਉਹਨੂੰ ਚੰਗੀ ਤਰ੍ਹਾਂ ਦੇ ਨਾਲ ਹੱਥਾਂ ਦੇ ਨਾਲ ਇਸ ਤਰ੍ਹਾਂ ਰੱਬ ਕਰ ਲਵਾਂਗੀ। ਤੇ ਸਾਈਡਾਂ ਤੋਂ ਵੀ ਜੋ ਸਾਰਾ ਘੀ ਵਗੈਰਾ ਲੱਗਾ ਹੋਇਆ ਹੈ ਉਹ ਵੀ ਅਸੀਂ ਉਤਾਰ ਲੈਣਾ ਤੇ ਹੱਥਾਂ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਅਸੀਂ ਮਸਲਣਾ ਹੈ। ਤੇ ਥੋੜ੍ਹਾ ਥੋੜ੍ਹਾ ਕਰਕੇ ਅਸੀਂ ਇਹਦੇ ਵਿੱਚ ਜੋ ਮੈਦਾ, ਇੱਕੋ ਵਾਰੀ 'ਚ ਅਸੀਂ ਸਾਰਾ ਮੈਦਾ ਨਹੀਂ ਪਾਵਾਂਗੇ, ਅਸੀਂ ਥੋੜ੍ਹਾ ਥੋੜ੍ਹਾ ਕਰਕੇ ਮੈਦਾ ਐਡ ਕਰਦੇ ਜਾਵਾਂਗੇ ਚਮਚ ਦੇ ਨਾਲ। ਤੇ ਇਹਨੂੰ ਚੰਗੀ ਤਰ੍ਹਾਂ ਜਦੋਂ ਮਿਕਸ ਹੋ ਜਾਏਗਾ ਬਿਲਕੁਲ ਕਰੰਬਲਸ ਦੇ ਤਰ੍ਹਾਂ, ਉਸ ਤੋਂ ਬਾਅਦ ਮੈਂ ਇੱਕ ਕੱਪ, ਯਾਨੀ ਕਿ ਇੱਕ ਕਟੋਰੀ ਤੁਸੀਂ ਸੈੱਟ ਕਰ ਲਓ, ਇੱਕ ਕਟੋਰੀ ਛੋਟੀ ਵਾਲੀ ਬਿਲਕੁਲ ਚਿੱਲ ਵਾਲਾ ਦੁੱਧ ਲਿਆ ਹੈ, ਬਿਲਕੁਲ ਠੰਡਾ ਜੰਮਿਆ ਹੋਇਆ।
ਦੁੱਧ ਯੂਜ਼ ਕਰਨਾ ਹੈ। ਪਾ ਕੇ ਅਸੀਂ ਇਸ ਨੂੰ ਫਿਰ ਤੋਂ ਫੈਂਟ ਲੈਣਾ ਹੈ। ਮੈਦੇ ਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਣਾ ਚਾਹੀਦਾ, ਕੋਈ ਲੰਪਸ ਨਹੀਂ ਹੋਣੇ ਚਾਹੀਦੇ, ਹੱਥ ਦੇ ਨਾਲ ਕਰਨਾ ਹੈ। ਤੇ ਉਸ ਤੋਂ ਬਾਅਦ ਸਪੈਸ਼ਲ ਹਲਵਾਈ ਦਾ ਜੋ ਸੀਕਰਟ ਹੈ, ਉਹ ਅਸੀਂ ਇਹਦੇ ਵਿੱਚ ਯੂਜ਼ ਕਰਾਂਗੇ। ਇੱਕ ਵੱਡਾ ਚਮਚ ਭਰ ਕੇ ਵੇਸਣ ਦਾ ਐਡ ਕਰ ਰਹੀ ਹਾਂ ਔਰ ਇੱਕ ਚਮਚ ਅਸੀਂ ਇਹਦੇ ਵਿੱਚ ਜੋ ਕਣਕ ਦਾ ਆਟਾ ਹੈ, ਉਹ ਐਡ ਕੀਤਾ ਹੈ। ਇਸ ਤਰ੍ਹਾਂ ਪਾਉਣ ਨਾਲ ਜੋ ਸਾਡਾ ਘੇਵਰ ਹੈ, ਬਹੁਤ ਹੀ ਵਧੀਆ ਜਾਲੀਦਾਰ ਬਣ ਕੇ ਤਿਆਰ ਹੋਏਗਾ। ਵੇਸਣ ਤੇ ਇੱਕ ਚਮਚ ਮੈਦਾ ਪਾ, ਸੌਰੀ, ਇੱਕ ਚਮਚ ਵੇਸਣ ਤੇ ਆਟਾ ਪਾਉਣ ਦੇ ਨਾਲ। ਉਸ ਤੋਂ ਬਾਅਦ ਮੈਂ ਪਾਣੀ ਲਿਆ, ਉਹਨੂੰ ਮੈਂ ਚੰਗੀ ਤਰ੍ਹਾਂ ਫਰੀਜ਼ਰ ਦੇ ਵਿੱਚ ਚਿੱਲ ਕਰ ਲਿਆ ਹੈ। ਤੁਸੀਂ ਦੇਖ ਸਕਦੇ ਹੋ, ਉਹਦੇ ਵਿੱਚ ਬਰਫ਼ ਵੀ ਜੰਮੀ ਹੋਈ ਹੈ। ਸਭ ਕੁਝ ਜੋ ਦੁੱਧ ਲੈਣਾ ਹੈ ਤੇ ਜਾਂ ਅਸੀਂ ਪਾਣੀ ਲੈਣਾ ਬੈਟਰ ਬਣਾਉਣ ਦੇ ਲਈ, ਬਿਲਕੁਲ ਚਿੱਲ ਠੰਡਾ ਹੋਣਾ ਚਾਹੀਦਾ ਹੈ। ਰੂਮ ਟੈਂਪਰੇਚਰ ਦਾ ਪਾਣੀ ਜਾਂ ਦੁੱਧ ਨਹੀਂ ਹੋਣਾ ਚਾਹੀਦਾ, ਫਿਰ ਸਾਡਾ ਜੋ ਬੈਟਰ ਅੱਛਾ ਨਹੀਂ ਬਣੇਗਾ। ਉਸ ਤੋਂ ਬਾਅਦ ਮੈਂ ਥੋੜ੍ਹਾ ਥੋੜ੍ਹਾ ਮੈਦਾ ਹੋਰ ਇਹਦੇ ਵਿੱਚ ਪਾਉਂਦੀ ਜਾਵਾਂਗੀ ਤੇ ਉਹਨੂੰ ਅਸੀਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਫੈਂਟਦੇ ਜਾਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਫੈਂਟਦੇ ਜਾਵਾਂਗੇ, ਜਦੋਂ ਤੱਕ ਕਿ ਚੰਗੀ ਤਰ੍ਹਾਂ ਸਮੂਥ ਬੈਟਰ ਨਹੀਂ ਬਣ ਜਾਂਦਾ। ਉਸ ਤੋਂ ਬਾਅਦ ਬਾਕੀ ਬਚਿਆ ਹੋਇਆ ਮੈਦਾ, ਉਹ ਵੀ ਪਾ ਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਫੈਂਟ ਲੈਣਾ ਹੈ। ਵਿੱਚ ਕੋਈ ਵੀ ਲੰਪਸ ਨਹੀਂ ਰਹਿਣੇ ਚਾਹੀਦੇ। ਤੇ ਇਸ ਵਿੱਚ ਜੋ ਚਿੱਲ ਪਾਣੀ ਹੈ, ਥੋੜ੍ਹਾ ਥੋੜ੍ਹਾ ਪਾਉਂਦੇ ਹੋਏ ਅਸੀਂ ਇਸ ਨੂੰ ਫੈਂਟਦੇ ਜਾਣਾ ਹੈ। ਤੇ ਪਾਣੀ ਤੁਸੀਂ ਆਪਣੇ ਅਕੋਰਡਿੰਗ ਦੇਖ ਸਕਦੇ ਹੋ ਕਿੰਨਾ ਜ਼ਰੂਰਤ ਹੈ। ਵੈਸੇ ਤਾਂ 2 ਤੋਂ 2.5 ਕੌਲੀ ਜਾਂ ਕਟੋਰੀ ਕੱਪ ਪਾਣੀ ਪੈ ਜਾਏਗਾ। ਤੇ ਤੁਸੀਂ ਇਹ ਵਾਲਾ ਜੋ ਕੰਮ ਹੈ, ਉਹ ਮਿਕਸੀ ਵਿੱਚ ਵੀ ਕਰ ਸਕਦੇ ਹੋ। ਇਸੇ ਤਰ੍ਹਾਂ ਜੋ ਮੈਂ ਪਹਿਲੇ ਵੀ ਦੱਸਿਆ ਤੁਹਾਨੂੰ ਕਿ ਤੁਸੀਂ ਪਹਿਲੇ ਘੀ ਬਰਫ਼ ਪਾ ਕੇ ਕ੍ਰਸ਼ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਮੈਦਾ, ਵੇਸਣ ਤੇ ਆਟਾ ਪਾ ਕੇ ਤੇ ਚਿੱਲ ਪਾਣੀ ਪਾ ਕੇ ਉਹਨੂੰ ਚੰਗੀ ਤਰ੍ਹਾਂ ਫੈਂਟ ਲੈਣਾ ਹੈ ਪਾਣੀ ਪਾ ਕੇ। ਤੇ ਅਸੀਂ ਇਹ ਕੰਮ ਹੱਥਾਂ ਨਾਲ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਬਹੁਤ ਸਮੂਥ ਬੈਟਰ ਬਣ ਗਿਆ। ਤੇ ਅਗਰ ਥੋੜ੍ਹੀ ਜਿਹੀ ਉਹਦੇ ਵਿੱਚ ਗਾਠ ਰਹਿੰਦੀ ਹੈ, ਤਾਂ ਤੁਸੀਂ ਇਸ ਤਰ੍ਹਾਂ ਚਮਚ ਦੇ ਨਾਲ ਉਹਨੂੰ ਚੰਗੀ ਤਰ੍ਹਾਂ ਮੈਸ਼ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਅਸੀਂ ਜ਼ਰੂਰਤ ਹੀ ਨਹੀਂ ਹੈ, ਅਸੀਂ ਉਸ ਨੂੰ ਛਾਣ ਲਵਾਂਗੇ ਛੰਨਣੀ ਦੇ ਨਾਲ। ਅਗਰ ਉਹਦੇ ਵਿੱਚ ਕੋਈ ਲੰਪਸ ਰਹਿ ਵੀ ਗਏ ਨੇ ਜਾਂ ਗਾਂਠ ਰਹਿ ਗਈ ਹੈ, ਤੇ ਅਸੀਂ ਉਹਨੂੰ ਛਾਣ ਕੇ ਉਹਨੂੰ ਚੰਗੀ ਤਰ੍ਹਾਂ ਨਿਕਾਲ ਲਵਾਂਗੇ। ਤੇ ਮੈਂ ਛੰਨਣੀ ਦੇ ਲਈ ਹੈ ਤੇ ਉਹਦੇ ਵਿੱਚ ਪਾ ਕੇ ਕਿਸੇ ਵੀ ਬਰਤਨ ਦੇ ਵਿੱਚ ਮੈਂ ਚੰਗੀ ਤਰ੍ਹਾਂ ਉਹਨੂੰ ਛਾਣ ਲਵਾਂਗੀ। ਤੇ ਅਗਰ ਇਹਦੇ ਵਿੱਚ ਜੋ ਆਟੇ ਦੀ ਜਾਂ ਮੈਦੇ ਦੇ ਕੋਈ ਲੰਪਸ ਰਹਿ ਗਏ ਨੇ, ਉਹਨਾਂ ਨੂੰ ਹੱਥ ਨਾਲ ਚੰਗੀ ਤਰ੍ਹਾਂ ਅਸੀਂ ਰਬ ਕਰ ਲਵਾਂਗੇ ਤੇ ਇੱਕ ਅਸੀਂ ਸਮੂਥ ਜਿਹਾ ਰਨਿੰਗ ਬੈਟਰ ਬਣਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੋ ਕਿੰਨਾ ਪਤਲਾ ਸਾਡਾ ਬੈਟਰ ਬਣ ਕੇ ਰੈਡੀ ਹੋਇਆ। ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਹੋਰ ਚਿਲ ਪਾਣੀ ਪਾ ਲਿਆ ਤਾਂ ਜੋ ਬੈਟਰ ਚੰਗੀ ਤਰ੍ਹਾਂ ਪਤਲਾ ਬਣ ਕੇ ਰੈਡੀ ਹੋ ਜਾਏ। ਥਿੱਕ ਨਹੀਂ ਹੋਣਾ ਚਾਹੀਦਾ। ਤੁਸੀਂ ਇਸੇ ਕੰਸਿਸਟੈਂਸੀ ਦੇ ਵਿੱਚ ਬੈਟਰ ਨੂੰ ਰੱਖੋਗੇ, ਪਤਲਾ ਹੋਣਾ ਚਾਹੀਦਾ। ਤੇ ਮੈਂ ਇਹਨੂੰ ਦੂਸਰੇ ਬਰਤਨ ਦੇ ਵਿੱਚ ਨਿਕਾਲ ਲਿਆ, ਕੱਚ ਦੇ ਬਰਤਨ ਵਿੱਚ, ਕਿਸੇ ਸਟੀਲ ਦੇ ਬਰਤਨ ਵਿੱਚ ਵੀ ਤੁਸੀਂ ਪਾ ਸਕਦੇ ਹੋ। ਤੇ ਇਸ ਨੂੰ 10-15 ਮਿੰਟ ਲਈ ਤੁਸੀਂ ਫਰਿੱਜ ਦੇ ਵਿੱਚ ਠੰਡਾ ਹੋਣ ਲਈ ਰੱਖ ਸਕਦੇ ਹੋ। ਫਰੀਜ਼ਰ ਦੇ ਵਿੱਚ ਨਹੀਂ, ਸਿਰਫ ਫਰਿੱਜ ਦੇ ਵਿੱਚ ਰੱਖਣਾ ਹੈ। ਤੇ ਉਸ ਤੋਂ ਬਾਅਦ ਅਸੀਂ ਕਿਸੇ ਵੱਡੇ ਬਰਤਨ ਦੇ ਵਿੱਚ ਆਈਸ ਕਿਊਬ ਤੇ ਥੋੜ੍ਹਾ ਠੰਡਾ ਪਾਣੀ ਪਾ ਕੇ ਉਹਦੇ ਉੱਪਰ ਕਿਸੇ ਵੀ ਬਰਤਨ ਦੇ ਵਿੱਚ ਅਸੀਂ ਜੋ ਸਾਡਾ ਬੈਟਰ ਪਾ ਕੇ ਰੱਖਾਂਗੇ। ਤੇ ਅੱਧਾ ਚਮਚ ਮੈਂ ਇਹਦੇ ਵਿੱਚ ਜੋ ਨਿੰਬੂ ਦਾ ਰਸ ਹੈ, ਉਹ ਲਾਸਟ ਦੇ ਉੱਤੇ ਅਸੀਂ ਇਹਦੇ ਵਿੱਚ ਐਡ ਕਰਨਾ ਹੈ ਤੇ ਉਹਨੂੰ ਮਿਕਸ ਕਰ ਲੈਣਾ ਹੈ।
ਸਾਡਾ ਜੋ ਬੈਟਰ ਹੈ ਬਿਲਕੁਲ ਇੱਕਦਮ ਚਿੱਲ ਹੋਣਾ ਚਾਹੀਦਾ ਹੈ, ਇਸ ਲਈ ਉਹਦੇ ਜੋ ਨੀਚੇ ਹੈ ਬਰਫ਼ ਥੋੜ੍ਹੀ ਜਿਹੀ ਰੱਖ ਦਿੱਤੀ ਹੈ। ਤੇ ਅਸੀਂ ਹੁਣ ਉਹਦੇ ਲਈ ਘੇਵਰ ਬਣਾਉਣ ਦੇ ਲਈ ਸਾਨੂੰ ਮੋਲਡ ਦੀ ਜ਼ਰੂਰਤ ਨਹੀਂ ਹੈ। ਅਸੀਂ ਘਰ ਵਿੱਚ ਹੀ ਕਿਸੇ ਵੀ ਬਰਤਨ ਜਾਂ ਪਤੀਲੇ ਜਾਂ ਕੜਾਹੀ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੇ ਬਰਤਨ ਵਿੱਚ ਘੇਵਰ ਬਣਾ ਸਕਦੇ ਹੋ। ਅਗਰ ਵੱਡਾ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਵੱਡੇ ਬਰਤਨ ਪਤੀਲੇ ਵਿੱਚ ਬਣਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਛੋਟਾ ਮੀਡੀਅਮ ਸਾਈਜ਼ ਦਾ ਜੋ ਬਰਤਨ ਹੈ, ਸੌਸਪੈਨ ਹੈ, ਉਹ ਲਿਆ ਹੈ ਤੇ ਉਹਦੇ ਵਿੱਚ ਮੈਂ ਦੇਸੀ ਘੀ ਵਿੱਚ ਫਰਾਈ ਕਰ ਰਹੀ ਹਾਂ। ਤੁਸੀਂ ਇਹਨੂੰ ਆਇਲ ਵਿੱਚ ਵੀ ਕਰ ਸਕਦੇ ਹੋ। ਜੋ ਪਹਿਲਾਂ ਅਸੀਂ ਬੈਟਰ ਵਾਲਾ ਪ੍ਰੋਸੀਜਰ ਕੀਤਾ ਉਹ ਸਿਰਫ ਘੀ ਵਿੱਚ ਹੋਏਗਾ। ਅਗਰ ਤੁਸੀਂ ਫਰਾਈ ਘੀ 'ਚ ਨਹੀਂ ਕਰਨਾ ਚਾਹੁੰਦੇ ਤਾਂ ਆਇਲ ਵਿੱਚ ਵੀ ਤੁਸੀਂ ਇਸ ਨੂੰ ਫਰਾਈ ਕਰ ਸਕਦੇ ਹੋ, ਰਿਫਾਈਨਡ ਜਾਂ ਆਇਲ ਦੇ ਵਿੱਚ। ਮੈਂ ਟਰਡੀਸ਼ਨਲੀ ਤਰੀਕੇ ਨਾਲ ਬਣਾ ਰਹੀ ਹਾਂ ਤਾਂ ਮੈਂ ਦੇਸੀ ਘੀ ਨੂੰ ਗਰਮ ਹੋਣ ਲਈ ਰੱਖ ਦਿੱਤਾ ਹੈ। ਤੇ ਸਾਡਾ ਜੋ ਬੈਟਰ ਹੈ ਬਿਲਕੁਲ ਚੰਗੀ ਤਰ੍ਹਾਂ ਚਿੱਲ ਹੋ ਗਿਆ ਹੈ ਬਰਫ਼ ਦੇ ਨੀਚੇ। ਤੇ ਸਾਡਾ ਜੋ ਘੀ ਹੈ ਉਹ ਵੀ ਪ੍ਰੋਪਰ ਪੂਰਾ ਪਾਈਪਿੰਗ ਹੌਟ ਗਰਮ ਹੋ ਗਿਆ ਹੈ। ਤੇ ਅਸੀਂ ਉਹਦੇ ਵਿੱਚ ਇੱਕ ਚਮਚ ਭਰ ਕੇ, ਤੁਸੀਂ ਦੇਖ ਸਕਦੇ ਹੋ ਕੜਛੀ ਦੇ ਵਿੱਚ ਮੈਂ ਇੱਕ ਚਮਚ ਹੀ ਸਿਰਫ ਬੈਟਰ ਲਿਆ ਹੈ ਤੇ ਉਹਨੂੰ ਅਸੀਂ ਉੱਤੋਂ ਤੋਂ ਇਸ ਤਰ੍ਹਾਂ ਦੂਰ ਤੋਂ ਪੋਰ ਕਰਾਂਗੇ। ਜਦੋਂ ਹੀ ਬਬਲ ਉੱਠਣਗੇ ਥੋੜ੍ਹੀ ਦੇਰ ਰੁਕ ਜਾਵਾਂਗੇ, ਉਸ ਤੋਂ ਬਾਅਦ ਜਦੋਂ ਬਬਲ ਨੀਚੇ ਬੈਠ ਜਾਣਗੇ ਤੇ ਅਸੀਂ ਦੁਬਾਰਾ ਤੋਂ ਉਹਦੇ ਵਿੱਚ ਪਾਉਂਦੇ ਜਾਵਾਂਗੇ। ਤਕਰੀਬਨ ਅਸੀਂ 20 ਤੋਂ 25 ਵਾਰ ਇਹ ਵਾਲਾ ਪ੍ਰੋਸੀਜਰ ਕਰਦੇ ਰਵਾਂਗੇ ਤਾਂ ਹੀ ਪਰਫੈਕਟ ਜਾਲੀ ਬਣੇਗੀ। ਤੇ ਤੁਸੀਂ ਜਿੰਨਾ ਜ਼ਿਆਦਾ ਇਹਦੇ ਵਿੱਚ ਪਾਓਗੇ ਓਨਾ ਮੋਟਾ ਘੇਵਰ ਬਣੇਗਾ। ਅਗਰ ਤੁਸੀਂ ਘੱਟ ਟਾਈਮ ਪਾਓਗੇ ਤਾਂ ਤੁਹਾਡਾ ਜੋ ਘੇਵਰ ਹੈ ਪਤਲਾ ਬਣ ਕੇ ਰੈਡੀ ਹੋਏਗਾ। ਤੇ ਸੈਂਟਰ ਦੇ ਵਿੱਚ ਅਸੀਂ ਇਸੇ ਤਰ੍ਹਾਂ ਹੀ ਵੇਲਣ ਦੇ ਨਾਲ ਜਾਂ ਕਿਸੇ ਵੀ ਲੱਕੜ ਦੀ ਸਟਿੱਕ ਦੇ ਨਾਲ ਹੋਲ ਕਰਦੇ ਰਵਾਂਗੇ, ਕਿਉਂਕਿ ਜੋ ਸੈਂਟਰ ਵਿੱਚ ਹੋਲ ਬਣ ਰਿਹਾ ਹੈ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਹੀ ਅਸੀਂ ਜੋ ਸਾਡਾ ਬੈਟਰ ਹੈ ਇੱਕ ਚਮਚ ਪਾ ਰਹੇ ਹਾਂ, ਉਹ ਸੈਂਟਰ 'ਚ ਇਹਦੇ ਵਿੱਚ ਹੀ ਪਾਵਾਂਗੇ ਤੇ ਬਾਕੀ ਉਹ ਸਾਰੀ ਸਾਈਡਾਂ 'ਤੇ ਆਪਣੇ ਆਪ ਚਲਾ ਜਾਏਗਾ ਤੇ ਜਾਲੀ ਬਣਦੀ ਜਾਏਗੀ। ਇਸੇ ਤਰ੍ਹਾਂ ਅਸੀਂ ਜੋ ਸਾਰਾ ਬੈਟਰ ਹੈ ਹੌਲੀ ਹੌਲੀ ਕਰਕੇ ਪਾਉਂਦੇ ਜਾਵਾਂਗੇ। ਤੇ ਤੁਸੀਂ ਇਹ ਵਾਲਾ ਜੋ ਕੰਮ ਹੈ ਮੈਂ ਕੜਛੀ ਨਾਲ ਕਰ ਰਹੀ ਹਾਂ, ਤੁਸੀਂ ਕਿਸੇ ਵੀ ਬੋਟਲ ਦੇ ਵਿੱਚ ਵੀ ਕਰ ਸਕਦੇ ਹੋ। ਕਿਸੇ ਵੀ ਬੋਟਲ ਦੇ ਵਿੱਚ ਬੈਟਰ ਨੂੰ ਪਾ ਕੇ ਉਹਦੇ ਵਿੱਚ ਸੈਂਟਰ ਵਿੱਚ ਸੁਰਾਖ ਕਰਕੇ ਤੇ ਤੁਸੀਂ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਦੂਰ ਤੋਂ ਉੱਤੋਂ ਤੋਂ ਉਹਦੇ ਵਿੱਚ ਤਕਰੀਬਨ ਇੱਕ ਚਮਚ ਕੁ ਉਹਦੇ ਵਿੱਚ ਪੋਰ ਕਰੋਗੇ ਤੇ ਇਸ ਤਰ੍ਹਾਂ ਤੁਹਾਡੀ ਜਾਲੀ ਪਰਫੈਕਟਲੀ ਬਣਦੀ ਜਾਏਗੀ। ਤੇ ਅਸੀਂ ਇਸੇ ਤਰ੍ਹਾਂ ਹੀ ਜੋ ਸਾਡਾ ਘੇਵਰ ਹੈ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਉੱਤੋਂ ਤੋਂ ਮੈਂ ਕਾਫੀ ਉੱਤੇ ਤੋਂ ਕੜਛੀ ਦੇ ਨਾਲ ਸਿਰਫ ਇੱਕ ਚਮਚ ਕੁ ਅਸੀਂ ਇਹਦੇ ਵਿੱਚ ਬੈਟਰ ਸੈਂਟਰ ਦੇ ਵਿੱਚ ਪਾ ਰਹੇ ਹਾਂ ਤੇ ਫੈਲ ਕੇ ਸਾਰੀ ਸਾਈਡਾਂ 'ਤੇ ਜਾ ਰਿਹਾ ਤੇ ਜੋ ਪਰਫੈਕਟ ਜਾਲੀ ਹੈ ਸਾਡੀ ਉਹ ਘੇਵਰ ਦੀ ਬਣ ਕੇ ਰੈਡੀ ਹੋ ਰਹੀ ਹੈ। ਘੇਵਰ ਬਣਾਉਣਾ ਬਹੁਤ ਹੀ ਈਜ਼ੀ ਹੈ, ਬਸ ਤੁਸੀਂ ਜੋ ਸਟੈਪਸ ਮੈਂ ਦੱਸੇ ਨੇ ਉਹਨਾਂ ਨੂੰ ਫੋਲੋ ਕਰੋ। ਜੋ ਤੁਸੀਂ ਪਹਿਲੇ ਉਹਦਾ ਬੈਟਰ ਬਣਾਇਆ ਹੈ ਬਿਲਕੁਲ ਉਸੇ ਤਰੀਕੇ ਨਾਲ ਬਣਾਉਣਾ। ਘੀ ਲੈ ਸਕਦੇ ਹੋ ਤੁਸੀਂ, ਉਹਦੇ ਨਾਲ ਹੀ ਬਣਾਉਣਾ ਹੈ। ਸਿਰਫ 4 ਚਮਚ ਘੀ ਅਸੀਂ ਯੂਜ਼ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਫਰਾਈ ਕਿਸੇ ਵੀ ਤੇਲ ਜਾਂ ਰਿਫਾਈਨਡ ਵਿੱਚ ਵੀ ਕਰ ਸਕਦੇ ਹੋ, ਆਪਸ਼ਨਲ ਹੈ। ਘੀ 'ਚ ਕਰਨਾ ਚਾਹੋ ਤਾਂ ਘੀ ਵਿੱਚ ਵੀ ਕਰ ਸਕਦੇ ਹੋ।
ਤੇ ਸਾਡੇ ਘੇਵਰ ਦੀ ਪਰਫੈਕਟ ਤੁਸੀਂ ਦੇਖ ਸਕਦੇ ਹੋ ਕਿੰਨੀ ਅੱਛੀ ਜਾਲੀ ਬਣ ਕੇ ਰੈਡੀ ਹੋਈ ਹੈ। ਔਰ ਸੈਂਟਰ ਤੋਂ ਅਗਰ ਬੰਦ ਹੋ ਜਾਂਦਾ ਹੈ ਤਾਂ ਫਿਰ ਅਸੀਂ ਕਿਸੇ ਵੀ ਸਟਿੱਕ ਦੇ ਨਾਲ ਇਹਨੂੰ ਸੈਂਟਰ ਦੇ ਵਿੱਚ ਹੋਲ ਬਣਾ ਲਵਾਂਗੇ, ਕਿਉਂਕਿ ਅਸੀਂ ਬਿਲਕੁਲ ਸੈਂਟਰ ਦੇ ਵਿੱਚ ਹੀ ਪੋਰ ਕਰ ਰਹੇ ਹਾਂ ਜੋ ਸਾਡਾ ਬੈਟਰ ਹੈ। ਤੇ ਅਸੀਂ ਇਸ ਨੂੰ ਚੰਗੀ ਤਰ੍ਹਾਂ ਪੱਕਣ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਪਰਫੈਕਟ ਜਾਲੀ ਬਣ ਗਈ ਹੈ। ਔਰ ਥੋੜ੍ਹਾ ਜਿਹਾ ਮੈਂ ਚਾਕੂ ਦੇ ਨਾਲ ਸਾਈਡਾਂ ਤੋਂ ਇਹਨੂੰ ਹਟਾ ਲਵਾਂਗੀ। ਤੇ ਘੇਵਰ ਜੋ ਸਾਈਡਾਂ ਤੋਂ ਥੋੜ੍ਹਾ ਜਿਹਾ ਉੱਪਰ ਤੋਂ ਕੱਚਾ ਹੈ, ਉਹਨੂੰ ਉਤਾਰ ਲਵਾਂਗੀ ਕਿਨਾਰਿਆਂ ਤੋਂ, ਤੇ ਉਹਨੂੰ ਥੋੜ੍ਹਾ ਜਿਹਾ ਨੀਚੇ ਅਸੀਂ ਪ੍ਰੈਸ ਕਰ ਦੇਵਾਂਗੇ ਤਾਂ ਜੋ ਚੰਗੀ ਤਰ੍ਹਾਂ ਉੱਤੋਂ ਵੀ ਕੁੱਕ ਹੋ ਜਾਵੇ ਗੋਲਡਨ ਬਰਾਊਨ ਕਲਰ ਵਿੱਚ। ਤੇ ਅਸੀਂ ਸਾਈਡਾਂ ਤੋਂ ਉਹਨੂੰ ਛੁਡਾ ਲਿਆ ਸੀ ਤੇ ਥੋੜ੍ਹਾ ਜਿਹਾ ਨੀਚੇ ਪ੍ਰੈਸ ਕਰ ਦਿੱਤਾ। ਤੇ ਸਾਡਾ ਤੁਸੀਂ ਦੇਖ ਸਕਦੇ ਹੋ ਬਿਲਕੁਲ ਪਰਫੈਕਟ ਜਾਲੀਦਾਰ ਘੇਵਰ ਬਣ ਕੇ ਰੈਡੀ ਹੋ ਗਿਆ। ਬਹੁਤ ਆਸਾਨੀ ਨਾਲ ਘਰ ਵਿੱਚ ਤੁਸੀਂ ਬਣਾ ਸਕਦੇ ਹੋ। ਬਹੁਤ ਹੀ ਮਹਿੰਗੀ ਮਿਲਣ ਵਾਲੀ ਇਹ ਰੈਸਪੀ, ਸਿਰਫ 4 ਚਮਚ ਦੇਸੀ ਘੀ ਤੇ 10-20 ਰੁਪਏ ਦੇ ਸਿਰਫ ਮੈਦੇ ਨਾਲ ਅਸੀਂ ਬਹੁਤ ਈਜ਼ਲੀ ਘਰ ਵਿੱਚ ਬਣਾ ਸਕਦੇ ਹਾਂ। ਇਸੇ ਤਰ੍ਹਾਂ ਮੈਂ ਹੋਰ ਜੋ ਬਾਕੀ ਦੇ ਸਾਡੇ ਘੇਵਰ ਨੇ, ਉਹ ਵੀ ਬਣਾ ਕੇ ਰੈਡੀ ਕਰ ਲਵਾਂਗੀ। ਤੇ ਅਸੀਂ ਸਿਰਫ ਜੋ 4 ਚਮਚ ਘੀ ਦੇ ਨਾਲ ਤਕਰੀਬਨ ਚਾਰ ਅਸੀਂ ਘੇਵਰ ਬਣਾ ਸਕਦੇ ਹਾਂ। ਅਗਰ ਛੋਟੇ ਬਣਾ ਰਹੇ ਹੋ ਤਾਂ ਚਾਰ ਪੰਜ ਬਣ ਜਾਣਗੇ। ਤੇ ਇਸੇ ਤਰ੍ਹਾਂ ਇੱਕ ਘੇਵਰ ਅਸੀਂ ਬਣਾ ਲਿਆ ਹੈ ਤੇ ਦੂਸਰੇ ਨੂੰ ਅਸੀਂ, ਘੀ ਬਿਲਕੁਲ ਗਰਮ ਹੈ ਤੇ ਅਸੀਂ ਉਸ ਨੂੰ ਇਸੇ ਤਰ੍ਹਾਂ ਹੀ ਬਿਲਕੁਲ ਸਟੈਪ ਸਟੈਪ ਫੋਲੋ ਕਰਦੇ ਹੋਏ ਬਣਾਵਾਂਗੇ। ਇਹਦੀ ਵੀ ਪਰਫੈਕਟ ਜਾਲੀ ਬਣ ਰਹੀ ਹੈ, ਤੁਸੀਂ ਦੇਖ ਰਹੇ ਹੋ। ਔਰ ਸੈਂਟਰ ਦੇ ਵਿੱਚ ਹੋਲ ਹੈ, ਉਸੇ ਹੋਲ ਦੇ ਵਿੱਚ ਅਸੀਂ ਜੋ ਸਾਡਾ ਬੈਟਰ ਹੈ, ਇੱਕ ਇੱਕ ਚਮਚ ਅਸੀਂ ਕੜਛੀ ਵਿੱਚ ਪਾ ਕੇ ਪਾਉਂਦੇ ਜਾਵਾਂਗੇ। ਤੇ ਸਾਡਾ ਜੋ ਦੂਸਰਾ ਵਾਲਾ ਘੇਵਰ ਹੈ, ਉਹ ਵੀ ਪਰਫੈਕਟ ਬਣ ਕੇ ਰੈਡੀ ਹੋ ਰਿਹਾ ਹੈ। ਅਗਰ ਤੁਸੀਂ 10-15 ਵਾਰ ਪਾਉਂਦੇ ਹੋ ਤਾਂ ਤੁਹਾਡਾ ਜੋ ਘੇਵਰ ਹੈ, ਉਹਦੀ ਜਾਲੀ ਉਹ ਪਤਲੀ ਬਣੇਗੀ। ਤੇ ਅਗਰ 20 ਤੋਂ 25 ਵਾਰ ਜਾਂ ਇਸ ਤੋਂ ਵੱਧ ਵੀ ਪਾ ਸਕਦੇ ਹੋ ਤਾਂ ਤੁਹਾਡਾ ਘੇਵਰ ਅੱਛੀ ਤਰ੍ਹਾਂ ਮੋਟਾ ਬਣ ਕੇ ਰੈਡੀ ਹੋਏਗਾ। ਸਾਈਡਾਂ ਤੋਂ ਅਸੀਂ ਇਸ ਨੂੰ ਛੁਡਾ ਲੈਂਦੇ ਇਸੇ ਤਰ੍ਹਾਂ ਚਾਕੂ ਦੀ ਹੈਲਪ ਦੇ ਨਾਲ, ਤੇ ਇਸ ਨੂੰ ਥੋੜ੍ਹਾ ਜਿਹਾ ਨੀਚੇ ਕਿਸੇ ਵੀ ਸਟਿੱਕ ਦੇ ਨਾਲ ਅਸੀਂ ਕਿਸੇ ਜਾਂ ਵੇਲਣ ਦੇ ਨਾਲ ਤੁਸੀਂ ਨੀਚੇ ਪ੍ਰੈਸ ਕਰ ਦਿਓ ਤਾਂ ਜੋ ਉੱਤੋਂ ਤੋਂ ਥੋੜ੍ਹੀ ਸਾਈਡਾਂ ਨੇ ਉਹ ਵੀ ਚੰਗੀ ਤਰ੍ਹਾਂ ਬਰਾਊਨ ਹੋ ਜਾਣ। ਤੇ ਘੇਵਰ ਨੂੰ ਅਸੀਂ ਨੀਚੇ ਸਾਈਡਾਂ ਤੋਂ ਛੁਡਾ ਕੇ ਥੋੜ੍ਹਾ ਨੀਚੇ ਕਰ ਦਿੱਤਾ ਹੈ ਕਿ ਉੱਪਰ ਵਾਲਾ ਹਿੱਸਾ ਵੀ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋ ਜਾਏ। ਤੇ ਸਾਡਾ ਦੂਸਰਾ ਘੇਵਰ ਵੀ ਬਣ ਕੇ ਪਰਫੈਕਟਲੀ ਰੈਡੀ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿੰਨੀ ਪਰਫੈਕਟਲੀ ਜਾਲੀ ਬਣੀ ਹੈ। ਤੇ ਸਾਡੇ ਜੋ ਬਹੁਤ ਵਧੀਆ ਵਾਲੇ ਜਾਲੀਦਾਰ ਘੇਵਰ ਬਣ ਕੇ ਰੈਡੀ ਹੋ ਗਏ ਨੇ। ਤੇ ਤੁਸੀਂ ਅਗਰ ਪਤੀਲੇ ਵਿੱਚ ਨਹੀਂ ਬਣਾਉਣਾ ਚਾਹੁੰਦੇ, ਤੁਸੀਂ ਕੜਾਹੀ ਵਿੱਚ ਵੀ ਇਸ ਨੂੰ ਬਣਾ ਸਕਦੇ ਹੋ। ਬਹੁਤ ਈਜ਼ੀਲੀ ਕੜਾਹੀ ਵਿੱਚ ਵੀ ਬਣ ਸਕਦਾ ਹੈ। ਤੁਸੀਂ ਦੇਖ ਸਕਦੇ ਹੋ ਮੈਂ ਬਹੁਤ ਛੋਟੇ ਸਾਈਜ਼ ਦੀ ਕੜਾਹੀ ਹੈ, ਉਹਦੇ ਵਿੱਚ ਵੀ ਤੁਹਾਨੂੰ ਬਣਾ ਕੇ ਦਿਖਾ ਦਿੰਦੀ ਹਾਂ ਕਿ ਕੜਾਹੀ ਵਿੱਚ ਵੀ ਅਸੀਂ ਘੇਵਰ ਬਹੁਤ ਈਜ਼ੀਲੀ ਬਣਾ ਸਕਦੇ ਹਾਂ। ਬਸ ਬਹੁਤ ਆਰਾਮ ਨਾਲ ਤੁਸੀਂ ਜੋ ਨਿਕਾਲਣਾ ਹੈ, ਬਹੁਤ ਆਰਾਮ ਦੇ ਨਾਲ, ਕਿਉਂਕਿ ਬਹੁਤ ਸੌਫਟ ਹੁੰਦਾ ਹੈ। ਆਰਾਮ ਨਾਲ ਤੁਸੀਂ ਵੇਲਣ ਦੀ ਸਟਿੱਕ ਜਾਂ ਕਿਸੇ ਵੀ ਲੱਕੜ ਦੀ ਸਟਿੱਕ ਦੇ ਨਾਲ ਉਹਨੂੰ ਬਹੁਤ ਸੌਫਟ ਹੱਥਾਂ ਦੇ ਨਾਲ ਕੜਾਹੀ ਤੋਂ ਬਾਹਰ ਨਿਕਾਲਣਾ ਹੈ।
ਤੇ ਕੜਾਹੀ ਵਿੱਚ ਵੀ ਸਾਡਾ ਬਹੁਤ ਵਧੀਆ ਜਾਲੀਦਾਰ ਘੇਵਰ ਬਣ ਕੇ ਰੈਡੀ ਹੋ ਗਿਆ ਹੈ। ਇਹ ਦੂਸਰੇ ਦੋ ਬਾਕੀ ਦੇ ਘੇਵਰ ਨੇ, ਉਹਦੇ ਨਾਲ ਥੋੜ੍ਹਾ ਜਿਹਾ ਸਾਈਜ਼ ਵਿੱਚ ਵੱਡਾ ਹੋਏਗਾ। ਤੇ ਅਸੀਂ ਇਹਨੂੰ ਵੀ, ਇਹਦੇ ਵਿੱਚ ਵੀ ਤਕਰੀਬਨ 25 ਤੋਂ 30 ਵਾਰ ਮੈਂ ਇਹਦੇ ਵਿੱਚ ਜੋ ਬੈਟਰ ਹੈ ਉਹ ਅਸੀਂ ਇਹਦੇ ਵਿੱਚ ਐਡ ਕਰਨਾ ਹੈ। ਥੋੜ੍ਹਾ ਜਿਹਾ ਵੱਡਾ ਬਣ ਰਿਹਾ ਸਾਡਾ ਘੇਵਰ ਤੇ ਅਸੀਂ ਇਸ ਵਿੱਚ ਥੋੜ੍ਹਾ ਜਿਹਾ ਬੈਟਰ ਪਹਿਲਾਂ ਨਾਲੋਂ ਵੱਧ ਐਡ ਕਰਾਂਗੇ ਤਾਂ ਜੋ ਥੋੜ੍ਹਾ ਜਿਹੀ ਇਹਦੀ ਮੋਟਾਈ ਵੱਧ ਹੋ ਜਾਏ। ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਗੋਲਡਨ ਬਰਾਊਨ, ਤੁਸੀਂ ਅਗਰ ਘੱਟ ਗੋਲਡਨ ਕਰਨਾ ਚਾਹੁੰਦੇ ਹੋ, ਥੋੜ੍ਹਾ ਲਾਈਟ ਕਲਰ 'ਚ ਰੱਖਣਾ ਚਾਹੁੰਦੇ ਹੋ, ਤਾਂ ਤੁਸੀਂ ਇਸ ਨੂੰ ਥੋੜ੍ਹਾ ਜਦੋਂ ਜਦੋਂ ਹਲਕਾ ਜਿਹਾ ਲਾਈਟ ਗੋਲਡਨ ਹੋਏਗਾ, ਉਸੇ ਟਾਈਮ ਨਿਕਾਲ ਸਕਦੇ ਹੋ। ਤੇ ਇਹਦੇ ਜੋ ਸੈਂਟਰ ਵਿੱਚ ਘੀ ਬਹੁਤ ਹੌਟ ਹੈ, ਉਹਨੂੰ ਅਸੀਂ ਉੱਪਰ ਤੋਂ ਪੋਰ ਕਰਾਂਗੇ ਤਾਂ ਜੋ ਉੱਪਰ ਦਾ ਹਿੱਸਾ ਚੰਗੀ ਤਰ੍ਹਾਂ, ਤੁਸੀਂ ਦੇਖ ਸਕਦੇ ਹੋ, ਗੋਲਡਨ ਬਰਾਊਨ ਹੋ ਜਾਏ। ਤੇ ਕੜਾਹੀ ਵਾਲਾ ਸਾਡਾ ਘੇਵਰ ਵੀ ਬਣ ਕੇ ਰੈਡੀ ਹੈ। ਇਹਦੇ ਲਈ ਅਸੀਂ ਹੁਣ ਰਬੜੀ ਬਣਾ ਲੈਂਦੇ ਹਾਂ ਘਰ ਵਿੱਚ ਹੀ ਬਹੁਤ ਆਸਾਨੀ ਦੇ ਨਾਲ। ਮੈਂ 1 ਲੀਟਰ ਫੁੱਲ ਫੈਟ ਦਾ ਮਿਲਕ ਲਿਆ ਹੈ, ਦੁੱਧ ਲਿਆ ਹੈ ਫੁੱਲ ਫੈਟ। ਤੇ 1 ਲੀਟਰ ਦੁੱਧ ਨੂੰ ਅਸੀਂ ਬਿਲਕੁਲ ਹਾਈ ਫਲੇਮ ਦੇ ਉੱਤੇ, ਤੇਜ਼ ਆਂਚ ਦੇ ਉੱਤੇ ਅਸੀਂ ਉਬਾਲਾ ਆਉਣ ਤੱਕ ਰਿੰਨਾਂਗੇ। ਤੇ ਅਸੀਂ ਉਸ ਨੂੰ ਉਨੀ ਦੇਰ ਤੱਕ ਰਿੰਨਣਾ ਜਦੋਂ ਤੱਕ ਕਿ ਥਿੱਕ ਨਾ ਹੋ ਜਾਏ। ਤੁਸੀਂ ਅਗਰ ਰਬੜੀ ਨਹੀਂ ਘਰ ਵਿੱਚ ਬਣਾਉਣਾ ਚਾਹੁੰਦੇ ਤਾਂ ਤੁਸੀਂ ਘੇਵਰ ਬਣਾ ਕੇ ਤੇ ਬਾਜ਼ਾਰ ਤੋਂ ਜੋ ਖੋਇਆ ਜਾਂ ਮਾਵਾ ਹੁੰਦਾ ਹੈ ਉਹ ਲੈ ਕੇ ਉਹਦੇ ਨਾਲ ਉਹਨੂੰ ਵੀ ਇੱਥੇ ਸਰਵ ਕਰ ਸਕਦੇ ਹੋ। ਤੇ ਅਸੀਂ ਇਹਦੇ ਵਿੱਚ ਜੋ ਸਾਡਾ ਦੁੱਧ ਉਬਲ ਗਿਆ, ਉਹਦੇ ਵਿੱਚ 2 ਵੱਡੇ ਚਮਚ ਭਰ ਕੇ ਮੈਂ ਤਾਜ਼ਾ ਜੋ ਮਲਾਈ ਹੈ ਉਹ ਇਹਦੇ ਵਿੱਚ ਐਡ ਕਰ ਰਹੀ ਹਾਂ ਤਾਂ ਜੋ ਇੰਸਟੈਂਟਲੀ ਸਾਡੀ ਜੋ ਰਬੜੀ ਹੈ ਬਣ ਕੇ ਤਿਆਰ ਹੋ ਜਾਏ। ਫਟਾਫਟ ਵਾਲੀ ਬਣਾ ਰਹੀ ਹਾਂ। ਤੇ ਉਸ ਤੋਂ ਬਾਅਦ ਅਸੀਂ ਜੋ ਸੁੱਕਾ ਦੁੱਧ ਹੁੰਦਾ ਹੈ ਉਹ ਲਿਆ ਤੇ ਅਸੀਂ 2 ਕੜਛੀ ਇਹਦੇ ਵਿੱਚ ਜੋ ਦੁੱਧ ਹੈ ਉਹ ਲੈ ਕੇ ਤੇ 4 ਵੱਡੇ ਚਮਚ ਭਰ ਕੇ ਜੋ ਸੁੱਕਾ ਦੁੱਧ ਹੈ, ਡਰਾਈ ਮਿਲਕ, ਉਹ ਅਸੀਂ ਇਹਦੇ ਵਿੱਚ ਐਡ ਕਰਨਾ ਹੈ ਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਦੁੱਧ ਨੂੰ। ਤੇ ਕੋਈ ਵੀ ਲੰਪਸ ਨਹੀਂ ਹੋਣਾ ਚਾਹੀਦਾ ਇਹਦੇ ਵਿੱਚ ਬਿਲਕੁਲ ਵੀ। ਇਹਨੂੰ ਮਿਕਸ ਕਰ ਲੈਣਾ ਅਸੀਂ ਤੇ ਉਸ ਤੋਂ ਬਾਅਦ ਅਸੀਂ ਜੋ ਸਾਡਾ ਦੁੱਧ ਰਿੱਝ ਰਿਹਾ ਉਹਦੇ ਵਿੱਚ ਪਾ ਦੇਣਾ ਹੈ। ਪਰ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਜਦੋਂ ਵੀ ਅਸੀਂ ਜੋ ਸੁੱਕਾ ਦੁੱਧ ਪਾਉਣ ਤੋਂ ਬਾਅਦ ਇਹਨੂੰ ਬਿਲਕੁਲ ਵੀ ਛੱਡਣਾ ਨਹੀਂ ਹੈ, ਹਿਲਾਉਂਦੇ ਰਹਿਣਾ, ਨਹੀਂ ਤਾਂ ਦੁੱਧ ਨੀਚੇ ਲੱਗੇਗਾ। ਤੇ 1/4 ਛੋਟਾ ਚਮਚ ਮੈਂ ਇਹਦੇ ਵਿੱਚ ਹਰੀ ਇਲਾਇਚੀ ਦਾ ਪਾਊਡਰ ਪਾਇਆ ਹੈ। ਤੇ ਉਸ ਤੋਂ ਬਾਅਦ ਕੁਝ ਕੇਸਰ ਦੇ ਧਾਗੇ ਪਾਏ ਨੇ, ਆਪਸ਼ਨਲ ਨੇ, ਤੁਸੀਂ ਅਗਰ ਕੇਸਰ ਹੈ ਤੇ ਪਾ ਸਕਦੇ ਹੋ, ਨਹੀਂ ਤਾਂ ਕੇਸਰ ਤੋਂ ਬਿਨਾਂ ਇਲਾਇਚੀ ਦਾ ਫਲੇਵਰ ਵੀ ਦੇ ਸਕਦੇ ਹੋ ਸਿਰਫ। ਤੇ ਯੈਲੋ ਕਲਰ ਨੂੰ ਥੋੜ੍ਹਾ ਜਿਹਾ ਪਾਣੀ ਵਿੱਚ ਮੈਂ ਮਿਕਸ ਕੀਤਾ ਹੋਇਆ ਹੈ ਤੇ ਅਸੀਂ ਇਹਦੇ ਵਿੱਚ ਇੱਕ ਛੋਟਾ ਚਮਚ ਭਰ ਕੇ ਯੈਲੋ ਕਲਰ ਮਿਕਸ ਕਰ ਲਿਆ। ਇਹ ਵੀ ਆਪਸ਼ਨਲ ਹੈ। ਮੈਂ ਬਿਲਕੁਲ ਹਲਵਾਈ ਵਾਲੀ ਲੁੱਕ ਦੇਣ ਦੇ ਲਈ ਇਹਦੇ ਵਿੱਚ ਕਲਰ ਪਾਇਆ ਹੈ। ਤੁਸੀਂ ਸਿਰਫ ਇਲਾਇਚੀ ਪਾ ਕੇ ਵੀ ਰਬੜੀ ਬਣਾ ਸਕਦੇ ਹੋ। ਤੇ ਸਾਡੀ ਜੋ ਰਬੜੀ ਤੁਸੀਂ ਦੇਖ ਸਕਦੇ ਹੋ ਬਣ ਕੇ ਰੈਡੀ ਹੋ ਗਈ ਹੈ, ਕਾਫੀ ਥਿਕ ਕੰਸਿਸਟੈਂਸੀ ਹੋ ਗਈ ਹੈ।
ਥੋੜ੍ਹੀ ਜਿਹੀ ਮੈਂ ਇਹ ਨਿਕਾਲ ਲਵਾਂਗੀ ਕਿਉਂਕਿ ਮੈਂ ਸ਼ੂਗਰ ਫਰੀ ਵੀ ਇੱਕ ਘੇਵਰ ਬਣਾਵਾਂਗੀ, ਇਸ ਲਈ ਮੈਂ ਫਿੱਕੀ ਵਾਲੀ ਜੋ ਥੋੜ੍ਹੀ ਰਬੜੀ ਹੈ ਉਹ ਨਿਕਾਲ ਲਈ ਹੈ। ਤੇ ਤੁਸੀਂ ਅਗਰ ਮਿੱਠੇ ਵਾਲੀ ਬਣਾ ਰਹੇ ਹੋ ਤੇ ਹੁਣ ਅਸੀਂ ਉਹਦੇ ਲਈ ਇਹਦੇ ਵਿੱਚ ਬਾਕੀ ਦੀ ਜੋ ਰਬੜੀ ਹੈ ਉਹਦੇ ਵਿੱਚ ਮੈਂ ਥੋੜ੍ਹੀ ਚੀਨੀ ਪਾ ਰਹੀ ਹਾਂ ਤੇ 4-5 ਚਮਚ ਮੈਂ ਇਹਦੇ ਵਿੱਚ ਚੀਨੀ ਪਾ ਰਹੀ ਹਾਂ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਜਾਂ ਵੱਧ ਵੀ ਪਾ ਸਕਦੇ ਹੋ, ਕਿਉਂਕਿ ਥੋੜ੍ਹੀ ਜਿਹੀ ਮੈਂ ਪਹਿਲੇ ਫਿੱਕੀ ਨਿਕਾਲ ਲਈ ਹੈ ਤੇ ਇਸ ਕਰਕੇ ਥੋੜ੍ਹੀ ਜਿਹੀ ਇਹਦੇ ਵਿੱਚ ਬਾਅਦ ਵਿੱਚ ਮਿੱਠਾ ਵੱਧ ਵੀ ਪੈ ਸਕਦਾ ਹੈ ਤੇ ਤੁਸੀਂ ਥੋੜ੍ਹਾ ਜਿਹਾ ਇਹਦਾ ਮਿੱਠਾ ਚੈੱਕ ਕਰ ਲੈਣਾ। ਤੇ ਸਾਡੀ ਰਬੜੀ ਰੈਡੀ ਹੋ ਗਈ ਹੈ। ਤੇ ਹੁਣ ਸਿਰਪ ਬਣਾਉਂਦੇ ਹਾਂ। ਇੱਕ ਕੱਪ ਭਰ ਕੇ ਮੈਂ ਕਟੋਰੀ ਲਈ ਹੈ ਇੱਕ ਕੱਪ ਪਾਣੀ ਦਾ, ਤੇ ਉਹੀ ਸੇਮ ਇੱਕ ਕਟੋਰੀ ਜਾਂ ਇੱਕ ਕੱਪ ਦੇ ਨਾਲ ਤੁਸੀਂ ਚੀਨੀ ਇਹਦੇ ਵਿੱਚ ਐਡ ਕਰੋਗੇ। ਸੇਮ ਕੁਆਂਟਿਟੀ ਵਿੱਚ ਜਿੰਨਾ ਪਾਣੀ ਹੈ ਉਨੀ ਚੀਨੀ ਪਾ ਕੇ ਇਹਨੂੰ ਡਿਜ਼ੋਲਵ ਕਰ ਲਵਾਂਗੇ। ਥੋੜ੍ਹੀ ਜਿਹੀ ਇਹਦੇ ਵਿੱਚ ਇੱਕ ਚੌਥਾਈ ਛੋਟਾ ਚਮਚ ਅਸੀਂ ਹਰੀ ਇਲਾਇਚੀ ਦਾ ਪਾਊਡਰ ਪਾਇਆ ਹੈ ਤੇ ਸੇਮ ਅਸੀਂ ਇਹਦੇ ਵਿੱਚ ਵੀ ਯੈਲੋ ਕਲਰ ਜੋ ਬਣਾ ਕੇ ਰੱਖਿਆ ਹੋਇਆ ਹੈ ਉਹ ਵੀ ਪਾਇਆ ਤਾਂ ਜੋ ਘੇਵਰ ਦਾ ਕਲਰ ਬਹੁਤ ਅੱਛਾ ਆ ਜਾਵੇ। ਤੇ ਥੋੜ੍ਹਾ ਜਿਹਾ ਪਿੰਚ ਕੇ ਅਸੀਂ ਇਹਦੇ ਵਿੱਚ ਕੇਸਰ ਪਾਇਆ, ਇਹ ਵੀ ਟੋਟਲੀ ਆਪਸ਼ਨਲ ਹੈ, ਤੁਸੀਂ ਕੇਸਰ ਨੂੰ ਸਕਿਪ ਵੀ ਕਰ ਸਕਦੇ ਹੋ, ਅਗਰ ਤੁਹਾਡੇ ਪਾਸ ਹੈਗਾ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਤਾਂ ਕੇਸਰ ਤੋਂ ਬਿਨਾਂ ਸਿਰਫ ਇਲਾਇਚੀ ਪਾ ਕੇ ਤੁਸੀਂ ਸਿਰਪ ਬਣਾ ਸਕਦੇ ਹੋ। ਤੇ ਅਗਰ ਕਲਰ ਵੀ ਨਹੀਂ ਪਾਉਣਾ ਚਾਹੁੰਦੇ ਤਾਂ ਉਹ ਵੀ ਨਾ ਪਾਓ ਤੁਸੀਂ। ਤੇ ਸਾਡਾ ਜੋ ਸ਼ੂਗਰ ਸਿਰਪ ਹੈ ਰੈਡੀ ਹੋ ਗਿਆ ਹੈ। ਤੇ ਉਸ ਤੋਂ ਬਾਅਦ ਅਸੀਂ ਸ਼ੂਗਰ ਫਰੀ ਵਾਲਾ ਬਣਾ ਰਹੇ ਹਾਂ। ਇੱਕ ਚੌਥਾਈ ਪਾਣੀ ਦੀ ਕਟੋਰੀ ਪਾਈ ਹੈ ਤੇ ਇਹਦੇ 'ਚ ਇੱਕ ਚੌਥਾਈ ਛੋਟਾ ਚਮਚ ਮੈਂ ਸ਼ੂਗਰ ਫਰੀ ਪਾਈ ਹੈ, ਥੋੜ੍ਹੀ ਜਿਹੀ ਇਲਾਇਚੀ ਪਾਈ ਤੇ ਕਲਰ ਪਾਇਆ ਹੈ, ਥੋੜ੍ਹਾ ਕੇਸਰ ਪਾਇਆ ਹੈ। ਤੇ ਅਸੀਂ ਜੋ ਸ਼ੂਗਰ ਫਰੀ ਹੈ ਸਟੀਵੀਆ ਵਾਲਾ ਜੋ ਪਾਊਡਰ ਹੁੰਦਾ ਮੈਂ ਉਹ ਯੂਜ਼ ਕੀਤਾ, ਤੁਸੀਂ ਕੋਈ ਵੀ ਸ਼ੂਗਰ ਫਰੀ ਟੈਬਲੇਟਸ ਵੀ ਯੂਜ਼ ਕਰ ਸਕਦੇ ਹੋ। ਤੇ ਇਹਨੂੰ ਅਸੀਂ ਬਹੁਤ ਜ਼ਿਆਦਾ ਪਕਾਵਾਂਗੇ ਨਹੀਂ, ਸਿਰਫ ਇੱਕ ਉਬਾਲਾ ਦਵਾਵਾਂਗੇ। ਤੇ ਸਾਡਾ ਜੋ ਸ਼ੂਗਰ ਸਿਰਪ ਹੈਗਾ ਸ਼ੂਗਰ ਫਰੀ ਵਾਲਾ ਉਹ ਵੀ ਅਸੀਂ ਬਣਾ ਕੇ ਰੈਡੀ ਕਰ ਲਿਆ। ਤੇ ਅਸੀਂ ਇੱਕ ਤਾਰ ਦੀ ਚਾਸ਼ਨੀ ਬਿਲਕੁਲ ਨਹੀਂ ਸਿਰਪ ਦੀ ਬਣਾਉਣੀ ਹੈ, ਸਿਰਫ ਜਿੰਨੀ ਦੇਰ ਤੱਕ ਸਾਡੀ ਜੋ ਚੀਨੀ ਹੈ ਮਿਕਸ ਹੋ ਜਾਏ ਓਨਾ ਕੁ ਕਰਨਾ ਹੈ। ਤੇ ਸਾਡੀ ਜੋ ਸ਼ੂਗਰ ਫਰੀ ਅਸੀਂ ਰਬੜੀ ਨਿਕਾਲੀ ਸੀ ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਇੱਕ ਚੌਥਾਈ ਛੋਟਾ ਚਮਚ ਭਰ ਕੇ ਜੋ ਸ਼ੂਗਰ ਫਰੀ ਉਹ ਇਹਦੇ ਵਿੱਚ ਐਡ ਕਰ ਦਿੱਤੀ ਹੈ। ਤੇ ਸਾਡੀ ਦੋਨੇ ਤਰ੍ਹਾਂ ਦੀ ਰਬੜੀ ਬਣ ਕੇ ਰੈਡੀ ਹੈ, ਮਿੱਠੀ ਵਾਲੀ, ਚੀਨੀ ਵਾਲੀ ਵੀ ਤੇ ਸ਼ੂਗਰ ਫਰੀ ਵੀ ਤੇ ਸਿਰਪ ਵੀ, ਦੋਨੇ ਰੈਡੀ ਕਰ ਲਏ ਨੇ ਅਸੀਂ। ਤੇ ਸਾਡਾ ਬਹੁਤ ਵਧੀਆ ਜਾਲੀਦਾਰ ਘੇਵਰ ਜੋ ਬਣਿਆ ਹੈ, ਅਸੀਂ ਉਹਨੂੰ ਥੋੜ੍ਹਾ ਜਿਹਾ ਅਸੈਂਬਲ ਕਰ ਲੈਂਦੇ ਹਾਂ, ਸਜਾ ਲੈਂਦੇ ਹਾਂ ਰਬੜੀ ਦੇ ਨਾਲ। ਤੇ ਅਸੀਂ ਇਸ ਨੂੰ ਕਿਸੇ ਵੀ ਪਲੇਟ ਦੇ ਵਿੱਚ ਰੱਖ ਲਵਾਂਗੇ। ਉਸ ਤੋਂ ਬਾਅਦ ਅਸੀਂ ਜੋ ਚੀਨੀ ਵਾਲਾ ਸ਼ੂਗਰ ਸਿਰਪ ਬਣਾਇਆ ਹੋਇਆ ਹੈ ਤੇ ਉਹ ਅਸੀਂ ਇਹਦੇ 'ਤੇ ਥੋੜ੍ਹਾ ਜਿਹਾ ਪੋਰ ਕਰਾਂਗੇ ਅਸੀਂ। ਤੁਸੀਂ ਦੇਖ ਸਕਦੇ ਹੋ ਬਿਲਕੁਲ ਕ੍ਰਿਸਟਲਾਈਜ਼ ਨਹੀਂ ਹੋਇਆ ਕਿਉਂਕਿ ਅਸੀਂ ਇੱਕ ਤਾਰ ਦੀ ਚਾਸ਼ਨੀ ਬਿਲਕੁਲ ਨਹੀਂ ਬਣਾਈ ਸੀ, ਸਿਰਫ ਉਹਨੂੰ ਡਿਜ਼ੋਲਵ ਕੀਤਾ ਸੀ। ਤੇ ਇਸੇ ਤਰ੍ਹਾਂ ਜੋ ਸਾਡਾ ਘੇਵਰ ਹੈ ਕ੍ਰਿਸਪ ਨਹੀਂ ਬਣੇਗਾ, ਸਿਰਫ ਖੰਡ ਨੂੰ ਅਸੀਂ ਮੈਲਟ ਹੀ ਕਰਨਾ। ਉਸ ਤੋਂ ਬਾਅਦ ਜੋ ਅਸੀਂ ਰਬੜੀ ਮਿੱਠੀ ਖੰਡ ਵਾਲੀ ਬਣਾਈ ਹੋਈ ਹੈ ਉਹ ਇਹਦੇ ਵਿੱਚ ਸਪਰੈਡ ਕਰ ਦੇਵਾਂਗੇ ਰਬੜੀ ਨੂੰ। ਤੁਸੀਂ ਦੇਖ ਸਕਦੇ ਹੋ ਕਿੰਨੀ ਅੱਛੀ ਤਰ੍ਹਾਂ ਸਾਡੀ ਜੋ ਰਬੜੀ ਸੈੱਟ ਹੋ ਗਈ। ਮੈਂ ਫਰਿੱਜ ਵਿੱਚ ਬਣਾਉਣ ਤੋਂ ਬਾਅਦ ਫਰਿੱਜ ਵਿੱਚ ਰੱਖ ਦਿੱਤਾ ਸੀ। ਠੰਡੀ ਹੋਣ ਤੋਂ ਬਾਅਦ ਥੋੜ੍ਹੀ ਜਿਹੀ ਤੁਸੀਂ ਦੇਖ ਸਕਦੇ ਹੋ ਕਿਵੇਂ ਹਾਰਡ ਹੋ ਗਈ ਹੈ, ਬਿਲਕੁਲ ਸੈੱਟ ਹੋ ਗਈ ਹੈ ਖੋਏ ਦੀ ਤਰ੍ਹਾਂ।
ਤੇ ਤੁਸੀਂ ਇਹਦੀ ਜਗ੍ਹਾ ਖੋਇਆ ਵੀ ਯੂਜ਼ ਕਰ ਸਕਦੇ ਹੋ। ਤੇ ਅਸੀਂ ਥੋੜ੍ਹੇ ਜਿਹੇ ਡਰਾਈ ਫਰੂਟ ਦੇ ਨਾਲ ਇਹਨੂੰ ਸਰਵ ਕਰਾਂਗੇ। ਔਰ ਜੋ ਖੋਇਆ ਹੈ, ਉਹਨੂੰ ਥੋੜ੍ਹਾ ਜਿਹਾ ਤੁਸੀਂ ਰਬੜੀ ਦੀ ਕੰਸਿਸਟੈਂਸੀ ਵਿੱਚ ਲੈ ਆਓਗੇ। ਥੋੜ੍ਹਾ ਜਿਹਾ ਦੁੱਧ ਗਰਮ ਕਰਕੇ ਅੱਧਾ ਕੱਪ, ਉਹਦੇ ਵਿੱਚ ਖੋਇਆ ਪਾ ਕੇ ਤੇ ਚੀਨੀ ਪਾ ਕੇ ਤੇ ਤੁਸੀਂ ਉਸ ਤੋਂ ਬਾਅਦ ਛੋਟੀ ਇਲਾਇਚੀ ਪਾ ਕੇ ਉਹਨੂੰ ਥੋੜ੍ਹਾ ਜਿਹਾ ਉਬਾਲ ਲਓਗੇ, ਫਿਰ ਤੁਸੀਂ ਉਹਨੂੰ ਯੂਜ਼ ਕਰੋਗੇ। ਤੇ ਅਸੀਂ ਥੋੜ੍ਹੇ ਜਿਹੇ ਚਾਂਦੀ ਦੇ ਵਰਕ ਦੇ ਨਾਲ ਤੇ ਡਰਾਈ ਫਰੂਟਸ ਦੇ ਨਾਲ ਇਹਨੂੰ ਗਾਰਨਿਸ਼ ਕੀਤਾ ਹੈ। ਤੁਸੀਂ ਕਿਸੇ ਵੀ ਤਰ੍ਹਾਂ ਆਪਸ਼ਨਲ ਇਹਨੂੰ ਸਜਾ ਸਕਦੇ ਹੋ ਕਿਸੇ ਵੀ ਡਰਾਈ ਫਰੂਟ ਦੇ ਨਾਲ। ਸਾਡਾ ਹਲਵਾਈ ਸਟਾਈਲ ਦਾ ਘੇਵਰ ਬਣ ਕੇ ਰੈਡੀ ਹੋ ਗਿਆ ਹੈ, ਬਹੁਤ ਹੀ ਅੱਛਾ ਲੱਗ ਰਿਹਾ ਹੈ। ਤੇ ਦੂਸਰਾ ਅਸੀਂ ਸ਼ੂਗਰ ਫ੍ਰੀ ਵਾਲਾ ਜੋ ਸਾਡਾ ਘੇਵਰ ਹੈ, ਉਹ ਬਣਾ ਕੇ ਰੈਡੀ ਕਰਾਂਗੇ। ਜੋ ਸ਼ੂਗਰ ਦੇ ਪੇਸ਼ੈਂਟ ਨੇ, ਜੋ ਨਹੀਂ ਚੀਨੀ ਵਾਲਾ ਖਾਣਾ ਚਾਹੁੰਦੇ, ਉਹ ਵੀ ਘੇਵਰ ਨੂੰ ਖਾ ਸਕਦੇ ਨੇ। ਜੋ ਸ਼ੂਗਰ ਫ੍ਰੀ ਅਸੀਂ ਸਿਰਪ ਬਣਾਇਆ ਸੀ, ਜੋ ਸਟੀਵੀਆ ਸ਼ੂਗਰ ਫ੍ਰੀ ਹੈ, ਉਹ ਪਾ ਕੇ ਅਸੀਂ ਸਿਰਪ ਬਣਾਇਆ ਸੀ। ਥੋੜ੍ਹਾ ਜਿਹਾ ਅਸੀਂ ਇਹਦੇ ਉੱਤੇ ਪਾ ਦੇਵਾਂਗੇ ਸਿਰਪ ਨੂੰ, 2-3 ਚਮਚ। ਉਸ ਤੋਂ ਬਾਅਦ ਸ਼ੂਗਰ ਫ੍ਰੀ ਜੋ ਅਸੀਂ ਰਬੜੀ ਬਣਾਈ ਸੀ, ਸ਼ੂਗਰ ਫ੍ਰੀ ਦਾ ਪਾਊਡਰ ਬਣਾ ਕੇ ਫਿੱਕੀ ਰਬੜੀ ਦੇ ਵਿੱਚ, ਤੇ ਉਹ ਵੀ ਅਸੀਂ ਚੰਗੀ ਤਰ੍ਹਾਂ ਇਹਦੇ ਉੱਤੇ ਸਪਰੈਡ ਕਰ ਦੇਣਾ ਹੈ। ਤੇ ਸਾਰੀ ਰਬੜੀ ਨੂੰ ਅਸੀਂ ਚੰਗੀ ਤਰ੍ਹਾਂ ਲਗਾ ਦੇਵਾਂਗੇ ਘੇਵਰ ਦੇ ਉੱਤੇ। ਤੇ ਇਹਦੇ ਥੋੜ੍ਹੇ ਜਿਹੇ ਬਦਾਮ ਤੇ ਪਿਸਤਾ ਦੇ ਨਾਲ ਮੈਂ ਇਹਨਾਂ ਨੂੰ ਗਾਰਨਿਸ਼ ਕਰ ਦਿੱਤਾ ਹੈ। ਤੁਸੀਂ ਚਾਹੋ ਤਾਂ ਕਿਸੇ ਵੀ ਡਰਾਈ ਫਰੂਟ ਦੇ ਨਾਲ ਇਹਨਾਂ ਨੂੰ ਗਾਰਨਿਸ਼ ਕਰ ਸਕਦੇ ਹੋ। ਥੋੜ੍ਹੇ ਜਿਹੇ ਸਿਲਵਰ ਪੇਪਰ ਮੈਂ ਇਹਦੇ ਉੱਤੇ ਲਗਾ ਦਿੱਤਾ ਹੈ, ਕਿਉਂਕਿ ਬਿਲਕੁਲ ਹਲਵਾਈ ਸਟਾਈਲ ਬਣਾ ਰਹੀ ਹਾਂ। ਸਾਡਾ ਸ਼ੂਗਰ ਫ੍ਰੀ ਘੇਵਰ ਬਣ ਕੇ ਵੀ ਰੈਡੀ ਹੋ ਗਿਆ ਹੈ। ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ ਤੇ ਲਾਈਕ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਤੁਸੀਂ ਭੁੱਲਣਾ।